ਵੀਡੀਓ ਦੇਖਦੇ ਰਹਿੰਦੇ ਹੋ। ਤੇ ਅੱਜ ਆਪਾਂ ਤੁਹਾਨੂੰ ਦਿਖਾਵਾਂਗੇ, ਇਹਦੇ ਵਿੱਚ ਇੱਕ ਪਲਾਟ ਵਿਕਾਊ ਹੈ ਆਹ ਜ਼ਮੀਨ ਦੇ ਵਿੱਚ, ਹਨਾ। ਜਿਹੜੀ ਇਹ ਜ਼ਮੀਨ ਹੈ, ਇੱਥੇ ਪਲਾਟ ਵਿਕਾਊ ਹੈ ਤੇ ਇਹ ਆਪਾਂ ਨੇ ਦੇਣਾ ਹੈਗਾ 70 ਫੁੱਟ ਚੌੜਾ ਪਲਾਟ ਤੇ 181 ਫੁੱਟ ਇਹਦੀ ਲੰਬਾਈ ਦੇ ਦਾਂਗੇ। ਜੇ ਕਿਸੇ ਵੀ ਵੀਰ ਨੂੰ ਚਾਹੀਦਾ ਹੋਇਆ ਤਾਂ ਤੁਸੀਂ ਸਾਡੇ ਨਾਲ ਸੰਪਰਕ ਲਾਜ਼ਮੀ ਕਰ ਲਿਓ। ਨੰਬਰ ਮੇਰਾ ਹੈਗਾ 97795 95994। ਅੱਗੇ ਆਪਾਂ ਜਾਣਕਾਰੀ ਦੇ ਦਈਏ ਵੀ ਇਹ ਪਲਾਟ ਹੈਗਾ ਕਿੱਥੇ। ਇਹ ਪਲਾਟ ਮਿਲ ਜੂਗਾ ਜੀ ਆਪਾਂ ਨੂੰ ਪਾਤੜਾਂ ਤੋਂ, ਆਪਣਾ ਪਾਤੜਾਂ ਦਾ ਵਿੱਚ ਹੀ ਆ ਗਿਆ ਨਾ, ਪਾਤੜਾਂ ਤੋਂ ਮੂਨਕ ਰੋਡ ਦੇ ਉੱਤੇ ਸਥਿਤ ਹੈ। ਆਹ ਇਹਦਾ ਰਸਤਾ ਆ ਗਿਆ, ਇੱਥੋਂ ਤੁਸੀਂ ਦੇਖ ਸਕਦੇ ਹੋ, ਉਹ ਰੋਡ ਆ ਗਿਆ, ਉਹ ਸਾਧਨ ਲੰਘੀ ਜਾਂਦੇ ਨੇ, ਉੱਥੇ ਰੋਡ ਆ ਗਿਆ। ਜਿਹੜਾ ਪਾਤੜਾਂ ਦੇ ਵਿੱਚ ਆਊਟਲੈਟ ਬਣਿਆ ਹੋਇਆ, ਉਹ ਤੋਂ 1 ਕਿਲੋਮੀਟਰ ਸਾਈਡ ਤੇ ਆ। ਜਿਹੜੀ ਉਰੇ ਕਲੋਨੀ ਪੂਰੀ ਪਾਤੜਾਂ ਦੀ ਮਸ਼ਹੂਰ ਕਲੋਨੀ ਹੈ, ਉਹ ਕਲੋਨੀ ਆ ਆ ਗਈ। ਦੇਖੋ ਘਰ ਕਿੰਨੇ ਸੋਹਣੇ ਨੇ ਨਾ, ਕਲੋਨੀ ਸਾਰੀ ਆ ਆ ਗਈ। ਜੇ ਕਿਸੇ ਵੀ ਵੀਰ ਨੂੰ ਚਾਹੀਦਾ ਹੋਇਆ ਪਲਾਟ ਤਾਂ ਤੁਸੀਂ ਸਾਡੇ ਨਾਲ ਸੰਪਰਕ ਸਾਡੇ ਦਿੱਤੇ ਹੋਏ ਨੰਬਰ ਦੇ ਉੱਤੇ ਕਰ ਲਿਓ। ਆਪਾਂ ਸਕਰੀਨ ਤੇ ਵੀ ਨੰਬਰ ਚਲਾ ਦਾਂਗੇ। ਸਰਕਾਰੀ ਹਸਪੀਟਲ ਆ ਗਿਆ ਨਾ, ਤੇ ਸਰਕਾਰੀ ਹਸਪੀਟਲ ਦੇ ਜਮਾਂ ਜਿਵੇਂ ਕਹਿੰਦੇ ਵੀ ਨਾਲ ਹੀ ਲੱਗ ਜੂਗਾ। ਆਹ ਸਾਰਾ ਸਰਕਾਰੀ ਹਸਪੀਟਲ ਹੈ। ਪੂਰੀ ਸੋਹਣੀ ਲੋਕੇਸ਼ਨ ਹੈ। ਜੇ ਕਿਸੇ ਨੂੰ ਵੀ ਚਾਹੀਦਾ ਹੋਇਆ ਹਨਾ, ਜਾਂ ਕਿਸੇ ਨੂੰ ਕੋਈ ਹੋਰ ਜ਼ਮੀਨ ਚਾਹੀਦੀ ਹੋਈ ਤਾਂ ਵੀ ਆਪਣੇ ਨਾਲ ਸੰਪਰਕ ਕਰ ਲਿਓ। ਤੇ ਮੈਂ ਦੁਬਾਰਾ ਦੱਸਦਾ, ਪੂਰੀ ਸੋਹਣੀ ਲੋਕੇਸ਼ਨ ਹੈ, ਖੇਤਾਂ ਵਾਲਾ ਮਾਹੌਲ ਵੀ ਹੋ ਰਿਹਾ ਨਾ। ਦੇਖੋ ਆਲੇ ਦੁਆਲੇ ਖੇਤ ਹੀ ਨੇ ਨਾ। ਤੇ ਇੱਧਰ ਕਲੋਨੀ ਬਹੁਤ ਵੱਡੀ ਕਲੋਨੀ ਹੈ ਇਹ, ਤੇ ਸਾਰੀ ਕਲੋਨੀ ਜਿਹੜੀ ਕੱਟੀ ਹੋਈ ਹੈ, ਇੱਥੋਂ ਚੱਲ ਪੈਂਦੀ ਹੈ। ਇੱਧਰ ਦੇਖੋ, ਆਪਾਂ ਆਲੇ ਦੁਆਲੇ ਘੁਮਾਉਂਦੇ, ਥੋੜ੍ਹਾ ਜਿਹਾ ਵਿਜੀਬਿਲਟੀ ਦੀ ਪ੍ਰੋਬਲਮ ਹੈਗੀ ਹੈ। ਦੇਖੋ ਨਾ ਸਾਰੀ ਕਲੋਨੀ ਦੇ ਵਿੱਚ, ਦੇਖੋ ਸਾਰੀ ਕਲੋਨੀ ਆ ਗਈ ਪਾਤੜਾਂ ਦੀ, ਪੂਰੀ ਮਸ਼ਹੂਰ ਕਲੋਨੀ ਹੈ। ਉਹਦੇ ਕੋਲੇ ਪਲਾਟ ਦੇ ਦਾਂਗੇ ਆਪਾਂ, ਕਲੋਨੀ ਨਾਲੋਂ ਭਾਅ ਦੇ ਵਿੱਚ ਦੇ ਦਾਂਗੇ ਨਾ। ਕਲੋਨੀ ਦੇ ਵਿੱਚ ਤਾਂ ਤੁਹਾਨੂੰ ਪਤਾ ਹੀ ਹੈ ਹਨਾ ਵੀ ਕਿੰਨਾ ਰੇਟ ਹੈ, ਤੇ ਕਲੋਨੀ ਤੇ ਜਮਾਂ ਨੀਅਰ ਆ ਜਾਊਗਾ, ਜਮਾਂ ਨੇੜੇ ਰੋਡ ਤੋਂ। ਐ ਮੰਨ ਲਓ ਵੀ ਸਾਰੇ ਹੀ ਆਪਾਂ ਨੂੰ 100 ਕੁ ਮੀਟਰ ਮਸਾਂ ਹੋਣਾ ਰੋਡ ਦੇ ਉੱਤੋਂ। ਉਹ ਦੇਖੋ ਸਾਧਨ ਲੰਘ ਰਹੇ ਨੇ ਇੱਥੋਂ ਸਾਰੇ, ਗੱਡੀਆਂ। ਇਹ ਪਾਤੜਾਂ ਦਾ ਖਾਸ ਆ ਗਿਆ, ਸਰਕਾਰੀ ਹਸਪੀਟਲ ਆ ਗਿਆ ਤੇ ਪਾਤੜਾਂ ਤੋਂ ਮੂਨਕ ਰੋਡ ਹੈ। ਤੇ ਦੁਬਾਰੇ ਦੱਸ ਦਈਏ, ਆਊਟਲੈਟ ਤੋਂ 1 ਕਿਲੋਮੀਟਰ ਹੈ ਜਿਹੜਾ ਇੱਥੇ ਪਾਤੜਾਂ ਦੇ ਵਿੱਚ ਬਣ ਰਿਹਾ ਹੈ, ਤੇ ਕਲੋਨੀ ਇਹਦੇ ਕੋਲੇ ਆ ਗਈ ਸਾਰੀ, ਸਰਕਾਰੀ ਹਸਪੀਟਲ ਕੋਲੇ ਆ ਗਿਆ ਹਨਾ। ਆਹ ਦੇਖੋ ਸਰਕਾਰੀ ਹਸਪੀਟਲ ਹੈ। ਤੇ ਦੁਬਾਰਾ ਦੱਸ ਦਈਏ ਵੀ ਦੇਣਾ ਕਿੰਨਾ ਹੈ ਨਾ, ਫਰੰਟ ਇਹ ਆ ਗਿਆ ਇਹਦਾ। ਜੇ ਕਿਸੇ ਵੀ ਵੀਰ ਨੂੰ ਕੋਠੀ ਵਾਸਤੇ ਚਾਹੀਦਾ ਹੋਇਆ ਹਨਾ, ਕੋਠੀ ਜਾਂ ਘਰ ਪਾਉਣਾ ਜਾਂ ਕੋਈ ਕਿਸੇ ਨੇ ਬਿਜ਼ਨਸ ਕਰਨਾ ਕੋਈ ਉਰੇ ਹਨਾ, ਤਾਂ ਵੀ ਮਿਲ ਜੂਗਾ, ਕਿਉਂਕਿ ਰਾਹ ਜਿਹੜਾ 18 ਫੁੱਟ ਚੌੜਾ ਹੈ, ਕੋਈ ਰਾਹ ਦੀ ਕੋਈ ਵੀ ਦਿੱਕਤ ਨਹੀਂ ਹੈਗੀ, ਕੋਈ ਰਾਹ ਦੇ ਵਿੱਚ ਤਾਰ ਨਹੀਂ ਹੈਗੀ, ਕੋਈ ਖੰਭਾ ਨਹੀਂ ਹੈਗਾ। ਤੇ ਐ ਮੰਨ ਲਓ ਵੀ 70 ਫੁੱਟ ਚੌੜਾਈ ਮਿਲ ਜੂਗੀ ਇਹਦੀ ਆਪਾਂ ਨੂੰ ਆਹ ਰਸਤੇ ਦੇ ਉੱਤੋਂ, ਤੇ 70 ਫੁੱਟ ਚੌੜਾਈ ਤੇ 181 ਫੁੱਟ ਲੰਬਾਈ ਮਿਲ ਜੂਗੀ। ਪੂਰਾ ਸੋਹਣਾ ਪਲਾਟ ਹੈ। ਜੇ ਕਿਸੇ ਵੀ ਵੀਰ ਨੂੰ ਚਾਹੀਦਾ ਹੋਇਆ ਤਾਂ ਸਾਡੇ ਨਾਲ ਸੰਪਰਕ ਕਰ ਲਿਓ। ਹੋਰ ਆਪਣੇ ਲਵੇ ਜਿਹੜੀਆਂ ਜ਼ਮੀਨਾਂ ਨੇ ਉਹ ਵੀ ਬਹੁਤ ਪਈਆਂ ਨੇ। ਲਹਿਰੇ ਦੇ ਵਿੱਚ ਵੀ ਜ਼ਮੀਨ ਮਿਲ ਜੂਗੀ ਆਪਾਂ ਨੂੰ, ਲਹਿਰੇ ਤੋਂ ਸਾਈਡ ਤੇ ਵੀ ਮਿਲ ਜੂ, ਸੁਨਾਮ ਦੇ ਵਿੱਚ ਬਿਜ਼ਨਸ ਵਾਸਤੇ ਵੀ ਜ਼ਮੀਨ ਮਿਲ ਜੂ।
ਤੇ ਖੇਤੀਯੋਗ ਜਿਹੜੀ ਜ਼ਮੀਨ ਹੈ ਉਹ ਵੀ ਮਿਲ ਜੂ ਵਾਹੀਯੋਗ। ਘੱਟ ਰੇਟ ਵਾਲੀਆਂ ਵੀ ਨੇ ਤੇ ਜਿਹੜੀਆਂ ਵਧੀਆ ਕੋਈ ਜਿਵੇਂ ਬਾਈ ਹੁੰਦਾ ਹਨਾ, ਕੋਈ ਕਹਿੰਦਾ ਵੀ ਸਾਨੂੰ ਲੋਕੇਸ਼ਨ ਚੰਗੀ ਚੰਗੀ ਚਾਹੀਦੀ ਹੈ, ਉਹ ਜ਼ਮੀਨ ਵੀ ਮਿਲ ਜੂ। ਪਟਿਆਲੇ ਏਰੀਏ ਦੇ ਵਿੱਚ ਜੇ ਕਿਸੇ ਨੇ ਜ਼ਮੀਨ ਲੈਣੀ ਹੈ ਤਾਂ 98880 88985 ਇਹ ਨੰਬਰ ਤੇ ਸੰਪਰਕ ਕਰ ਲਿਓ। ਵੱਡੇ ਵੱਡੇ ਟੱਕ ਵੀ ਮਿਲ ਜਾਣਗੇ ਤੇ ਛੋਟੇ ਟੱਕ ਵੀ ਮਿਲ ਜਾਣਗੇ। 9 ਕਿੱਲੇ ਜਿਵੇਂ 12 ਕਿੱਲੇ, 13 ਕਿੱਲੇ, ਮੰਨ ਕੇ ਚੱਲੋ ਵੀ 50-60 ਕਿੱਲਿਆਂ ਤੱਕ ਜੇ ਕਿਸੇ ਵੀ ਵੀਰ ਨੂੰ ਜ਼ਮੀਨ ਚਾਹੀਦੀ ਹੈ ਤਾਂ ਆਪਣੇ ਨਾਲ ਸੰਪਰਕ ਲਾਜ਼ਮੀ ਕਰ ਲਿਓ। ਅੱਜ ਦੀ ਜਿਹੜੀ ਜਾਣਕਾਰੀ ਉਹ ਪਲਾਟ ਵਾਸਤੇ ਹੈ ਹਨਾ। ਪਾਤੜਾਂ ਦੇ ਵਿੱਚ ਪਲਾਟ ਵਿਕਾਊ ਹੈ, ਜੇ ਕਿਸੇ ਵੀ ਵੀਰ ਨੂੰ ਚਾਹੀਦਾ ਹੋਇਆ। ਆਹ ਸੜਕ ਤੋਂ ਸਿਰਫ 100 ਮੀਟਰ ਦੀ ਦੂਰੀ ਤੇ ਹੈ, ਸਰਕਾਰੀ ਹਸਪੀਟਲ ਇਹਦੇ ਕੋਲੇ ਹੈ ਤੇ ਲੋਕੇਸ਼ਨ ਬਹੁਤ ਚੰਗੀ ਹੈ ਹਨਾ। ਉਹ ਕਲੋਨੀ ਦਾ ਰਸਤਾ ਆ ਗਿਆ ਸਾਰਾ, ਉੱਥੋਂ ਦੀ ਕਲੋਨੀ ਦੇ ਰਸਤੇ ਤੋਂ ਮੰਨ ਲਓ ਵੀ ਜਮੀ 200 ਮੀਟਰ ਤੇ ਹੋਣਾ। ਆਹ ਸਾਰੀ ਕਲੋਨੀ ਆ ਗਈ, ਬਹੁਤ ਦੂਰ ਤੱਕ ਕਲੋਨੀ ਹੈ ਤੇ ਖੇਤਾਂ ਦੀ ਲੋਕੇਸ਼ਨ ਵੀ ਹੈ ਤੇ ਕਲੋਨੀ ਵੀ ਨੇੜੇ ਹੈ, ਸਰਕਾਰੀ ਹਸਪੀਟਲ ਵੀ ਨੇੜੇ ਹੈ। ਆਊਟਲੈਟ ਉਰੋਂ ਸਿਰਫ 1 ਕਿਲੋਮੀਟਰ ਦੀ ਦੂਰੀ ਤੇ ਹੈ। ਰਸਤਾ ਸਾਰਾ 18 ਫੁੱਟ ਚੌੜਾ ਹੈ। ਇਹ ਰਸਤਾ ਪੱਕਾ ਹੋ ਜਾਣਾ ਹੈ, ਕਿਤੇ ਕੋਈ ਦਿੱਕਤ ਮੰਨੇ ਵੀ ਕੱਚਾ ਰਸਤਾ ਹੈ। ਬਹੁਤ ਸੋਹਣਾ ਹਨਾ, ਲੋਕੇਸ਼ਨ ਚੰਗੀ ਹੈ, ਭਾਅ ਦੇ ਵਿੱਚ ਵੀ ਮਿਲ ਜੂ ਆਪਾਂ ਨੂੰ। ਮੇਨ ਗੱਲ ਇਹ ਹੈ, ਜੇ ਕਿਸੇ ਵੀ ਵੀਰ ਨੂੰ ਚਾਹੀਦਾ ਹੋਇਆ ਸਾਡੇ ਨਾਲ 97795 95994 ਤੇ ਕਾਲ ਕਰ ਲਿਓ।